ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਕਿਸੇ ਗੁਰਦੁਆਰੇ ਦਾ ਇੱਕ ਨਵਾਂ ਜਿਹਾ ਮੁੰਡਾ ਪ੍ਰਧਾਨ ਬਣਿਆ। ਸਾਰੀ ਕਮੇਟੀ ਨਵੇਂ ਮੁੰਡਿਆਂ ਦੀ ਬਣ ਗਈ। ਜਿਹੜੇ ਪੁਰਾਣੇ ਲੋਕ ਸਨ, ਉਹ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਬੋਲੀਆਂ ਮਾਰਦੇ ਕਿ ਤੁਹਾਡੇ ਤੋਂ ਪ੍ਰਬੰਧ ਨਹੀਂ ਚੱਲਣਾ, ਤੁਹਾਡੇ ਉੱਤੇ ਗ੍ਰੰਥੀ ਨਹੀਂ ਲੋਟ ਆਉਣਾ। ਬੜਾ ਪ੍ਰਧਾਨ ਬਣਿਆ ਮੁੰਡਾ ਸੀ, ਬੜਾ ਸਿਆਣਾ ਤੇ ਸਮਝਦਾਰ ਸੀ। ਉਹ ਕਹਿਣ ਲੱਗਾ, ਪ੍ਰਬੰਧ ਮੈਂ ਨਹੀਂ ਚਲਾਉਣਾ, ਚਲਾਉਣ ਵਾਲਾ ਗੁਰੂ ਗ੍ਰੰਥ ਸਾਹਿਬ। ਉਹਨੇ ਇੱਕ ਇਸ਼ਤਿਹਾਰ ਕਢਾ ਦਿੱਤਾ ਕਿ ਗ੍ਰੰਥੀ ਲੱਗਣ ਲਈ ਸੰਪਰਕ ਕਰੋ ਔਰ ਉਹਦੇ ਲਈ ਮੇਰੀਆਂ ਕੁਝ ਸ਼ਰਤਾਂ ਹਨ। ਇਹ ਸੁਣ ਕੇ, ਇਹ ਪੜ੍ਹ ਕੇ ਇੱਕ ਬੜੀ ਸਿਆਣਾ ਤੇ ਵਿਦਵਾਨ granthi Singh ਉਹਨਾਂ ਕੋਲ ਚੱਲ ਕੇ ਆਇਆ ਤੇ ਉਹਨਾਂ ਨੇ ਉਹ ਰੱਖਣ ਦੀ ਜਦੋਂ ਟਾਈਮ ਨਿਯਤ ਕੀਤਾ ਜਾਂ ਬੈਠ ਗਏ, ਪ੍ਰਧਾਨ ਜੀ ਕਹਿਣ ਲੱਗੇ, ਬਾਬਾ ਜੀ, ਸਾਡੀਆਂ ਕੁਝ ਸ਼ਰਤਾਂ ਨੇ, ਜੇ ਤੁਹਾਨੂੰ ਮਨਜ਼ੂਰ ਹੋਣਗੀਆਂ ਤਾਂ ਤੁਸੀਂ ਰਹਿ ਪਿਓ, ਨਹੀਂ ਤੁਸੀਂ ਜਾ ਵੀ ਸਕਦੇ ਹੋ, ਜ਼ਬਰਦਸਤੀ ਕੋਈ ਨਹੀਂ। ਰਹੀ ਗੱਲ ਤਨਖਾਹ ਆਦਿਕ ਦੀ, ਉਹਦੇ ਵੱਲੋਂ ਤੁਹਾਨੂੰ ਕੋਈ ਵੀ ਚਿੰਤਾ ਜਾਂ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈ। ਇਹ ਸੁਣ ਕੇ granthi Singh ਹੈਰਾਨ ਹੋਇਆ ਵੀ ਐਸੀਆਂ ਕਿਹੜੀਆਂ ਸ਼ਰਤਾਂ ਹੋਣਗੀਆਂ, ਐਸੇ ਕਿਹੜੇ ਨਿਯਮ ਹੋਣਗੇ ਜਿਹੜੇ ਇਹ ਥੋੜ੍ਹੇ ਸਖਤੀ ਨਾਲ ਪੇਸ਼ ਆ ਰਹੇ। ਫਿਰ ਵੀ ਉਹਨੇ ਕਿਹਾ, ਪ੍ਰਧਾਨ ਜੀ ਦੱਸੋ ਕੀ ਹੁਕਮ ਹੈ? ਪ੍ਰਧਾਨ ਜੀ ਨੇ ਕਿਹਾ, ਪਹਿਲੀ ਸ਼ਰਤ ਸਾਡੀ ਇਹ ਹੈ ਕਿ ਤੂੰ ਡਾਲੀ ਨਹੀਂ ਕਰਕੇ ਲੈ ਕੇ ਆਉਣੀ। ਅਗਲੀ ਗੱਲ, ਤੂੰ ਲੰਗਰ ਵਿੱਚ ਪ੍ਰਸ਼ਾਦਾ ਜਾਂ ਦਾਲ ਪਾਣੀ ਤਿਆਰ ਨਹੀਂ ਕਰਨਾ, ਉਹ ਤੇਰਾ ਕੰਮ ਨਹੀਂ ਹੈਗਾ। ਹਾਂ, ਕਦੇ ਅਸੀਂ ਵੀ ਆਈਏ ਤਾਂ ਸਾਨੂੰ ਵੀ ਕਦੇ ਜਲ ਪਾਣੀ ਜਾਂ ਪਾਣੀ ਚਾਹ ਨਹੀਂ ਬਣਾ ਕੇ ਦੇਣੀ, ਉਹ ਆਪੇ ਦੂਸਰੇ ਬੰਦੇ ਬਣਾਉਣਗੇ। ਤੈਂ ਕਿਸੇ ਦੀ ਫਾਲਤੂ ਅਨਾਉਂਸਮੈਂਟ ਵੀ ਨਹੀਂ ਕਰਨੀ। ਗੱਲ ਕੀ, ਹੋਰ ਜਿੰਨੇ ਪ੍ਰੋਟੋਕੋਲ ਕਾਰਜ ਨੇ ਉਹਨਾਂ ਵਿੱਚੋਂ ਤੂੰ ਕੁਛ ਵੀ ਨਹੀਂ ਕਰਨਾ ਹੈਗਾ। ਗ੍ਰੰਥੀ ਸੁਣ ਕੇ ਬੜਾ ਹੈਰਾਨ ਸੀ, ਪਰ ਮਨ ਹੀ ਮਨ ਖੁਸ਼ ਵੀ ਹੋ ਰਿਹਾ ਸੀ ਵੀ ਇੱਦਾਂ ਦੀਆਂ ਸ਼ਰਤਾਂ ਕਮਾਲ ਦੀ ਗੱਲ ਹੈ। ਇਹਦਾ ਮਤਲਬ ਇਹਦੇ ਅੰਦਰ ਥੋੜ੍ਹਾ ਬਹੁਤਾ ਗਿਆਨ ਪੈਦਾ ਹੋਣ ਲੱਗਾ। ਇਹ ਗ੍ਰੰਥੀ ਸੋਚ ਰਿਹਾ ਸੀ। ਫਿਰ ਗ੍ਰੰਥੀ ਸਾਹਿਬ ਨੇ ਬੇਨਤੀ ਕੀਤੀ, ਫਿਰ ਮੇਰਾ ਕੀ ਕੰਮ ਹੋਏ? ਪ੍ਰਧਾਨ ਜੀ ਨੇ ਕਿਹਾ, ਤੁਹਾਡਾ ਕੰਮ ਸਿਰਫ ਗ੍ਰੰਥੀ ਦਾ ਕੰਮ ਹੈ। ਤੁਸੀਂ ਅੰਮ੍ਰਿਤ ਵੇਲੇ ਨਿਤਨੇਮ ਕਰਨਾ, ਜੋ ਤੁਹਾਨੂੰ ਸਾਰਾ ਪਤਾ ਹੀ ਹੈ। ਉਹ ਸਾਰੇ ਜਿਹੜੇ ਤੁਹਾਡੇ ਕੰਮ ਨੇ, ਤੁਸੀਂ ਕੇਵਲ ਗ੍ਰੰਥੀ ਵਾਲੇ ਕੰਮ ਹੀ ਕਰਨੇ ਆ, ਹੋਰ ਸੇਵਾਦਾਰਾਂ ਵਾਲੇ ਜਾਂ ਹੋਰ ਕੋਈ ਪ੍ਰੋਟੋਕੋਲ ਕੰਮ ਨਹੀਂ ਕਰਨੇ। ਤੁਹਾਨੂੰ ਕਿਸੇ ਦੀ ਕੋਈ ਚਿੱਠੀ ਫੜਾਉਣ ਨਹੀਂ ਭੇਜਿਆ ਜਾਏਗਾ, ਤੁਹਾਨੂੰ ਕਦੇ ਸਿਲੰਡਰ ਭਰਾਉਣ ਲਈ ਨਹੀਂ ਭੇਜਿਆ ਜਾਏਗਾ। ਇਹ ਕੰਮ ਤੁਸੀਂ ਬਿਲਕੁਲ ਵੀ ਨਹੀਂ ਕਰਨੇ ਹੈਗੇ। ਇਹ ਸੁਣ ਕੇ ਗ੍ਰੰਥੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਗ੍ਰੰਥੀ ਸਾਹਿਬ ਸੋਚ ਰਿਹਾ ਸੀ, ਜੇ ਮੈਨੂੰ ਚਾਰ ਪੈਸੇ ਘੱਟ ਵੀ ਦੇ ਦੇਣ ਤਾਂ ਵੀ ਮੈਂ ਇੱਥੇ ਸੇਵਾ ਕਰ ਲਵਾਂਗਾ, ਕਿਉਂਕਿ ਪ੍ਰਧਾਨ ਦੀਆਂ ਗੱਲਾਂ ਬੜੀਆਂ ਹੀ ਦਿਲਚਸਪ ਅਤੇ ਚੰਗੀਆਂ ਤੇ ਭਾਵਨਾ ਵਾਲੀਆਂ ਲੱਗਦੀਆਂ ਸਨ। ਅਗਲੀ ਗੱਲ ਪ੍ਰਧਾਨ ਜੀ ਨੇ ਕਹੀ, ਕਹਿਣ ਲੱਗੇ ਵੀ ਤੁਸੀਂ ਰੋਟੀ ਵੀ ਲੰਗਰ ਚੋਂ ਚੁੱਕ ਕੇ ਘਰੇ ਨਹੀਂ ਲੈ ਕੇ ਜਾਣੀ। ਤੁਸੀਂ ਘਰੇ ਲੰਗਰ ਚੋਂ ਪ੍ਰਸ਼ਾਦਾ ਛਕਣਾ ਚਾਹੁੰਦੇ ਤਾਂ ਤੁਹਾਨੂੰ ਸੇਵਾਦਾਰ ਆਪ ਫੜਾ ਕੇ, ਤੁਸੀਂ ਨਹੀਂ ਲੈ ਕੇ ਜਾਣੀ।
ਅਗਲੀ ਗੱਲ, ਤੁਹਾਨੂੰ ਤਨਖਾਹ ਇੰਨੀ ਦਿੱਤੀ ਜਾਊ ਕਿ ਤੁਸੀਂ ਆਪਣਾ ਪ੍ਰਸ਼ਾਦਾ ਆਪ ਬਣਾ ਕੇ ਛਕਣ ਲਈ ਆਪ ਮਜਬੂਰ ਹੋਵੋਗੇ, ਭਾਵ ਤੁਸੀਂ ਪ੍ਰਸੰਨ ਹੋਵੋਗੇ। ਤੁਹਾਨੂੰ ਕਿਸੇ ਚੀਜ਼ ਦੀ, ਕਿਸੇ ਵੀ ਸਹੂਲਤ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ, ਹਰ ਪੱਖ ਤੋਂ ਤੁਹਾਨੂੰ ਸਹੂਲਤ ਦਿੱਤੀ ਜਾਏਗੀ, ਪਰ ਤੁਸੀਂ ਆਪਣੇ ਕੰਮ ਵਿੱਚ ਨਿਪੁੰਨ ਹੋ, ਬਾਖੂਬੀ ਨਾ ਹੋ। ਇੱਕ ਹੋਰ ਬੜੀ ਅਹਿਮ ਸ਼ਰਤ ਹੈ ਮੇਰੀ, ਪ੍ਰਧਾਨ ਜੀ ਨੇ ਕਿਹਾ। ਗ੍ਰੰਥੀ ਸਾਹਿਬ ਕਹਿਣ ਲੱਗਾ, ਉਹ ਕਿਹੜੀ? ਪ੍ਰਧਾਨ ਜੀ ਕਹਿਣ ਲੱਗਾ, ਤੁਸੀਂ ਸਭ ਤੋਂ ਪਹਿਲਾਂ ਸਾਡੀ ਕਮੇਟੀ ਨੂੰ ਸਾਰਿਆਂ ਨੂੰ ਸੰਥਿਆ ਕਰਾਉਣੀ ਗੁਰਬਾਣੀ, ਉਸ ਤੋਂ ਬਾਅਦ ਰੋਜ਼ਾਨਾ ਇੱਕ ਜਾਂ ਦੋ ਘੰਟੇ ਜ਼ਰੂਰ ਗੁਰਬਾਣੀ ਦੀ ਸੰਥਿਆ ਕਰਾਉਣੀ, ਸਭ ਤੋਂ ਅਹਿਮ ਮੁੱਦਾ ਸਾਡਾ ਇਹ ਹੈਗਾ। ਇਹ ਸੁਣ ਕੇ ਗ੍ਰੰਥੀ ਸਾਹਿਬ ਬੜਾ ਪ੍ਰਸੰਨ ਹੋਇਆ। ਉਹ ਕਹਿਣ ਲੱਗੇ, ਜੋ ਹੁਕਮ। granthi Singh ਉੱਥੇ ਰੱਖ ਲਿਆ। ਬੜੇ ਅੱਛੇ ਤਰੀਕੇ ਦੇ ਨਾਲ ਉਹ ਪ੍ਰਬੰਧ ਚੱਲਣ ਲੱਗਾ। ਸਭ ਤੋਂ ਪਹਿਲਾਂ ਉਹਨਾਂ ਨੇ, ਗ੍ਰੰਥੀ ਸਾਹਿਬ ਨੇ ਪ੍ਰਧਾਨ ਜੀ ਨੂੰ ਨਿਤਨੇਮ ਦੀ ਸੰਥਿਆ ਕਰਾਈ ਤੇ ਹੋਰ ਗੁਰਬਾਣੀ ਦੀ ਸਾਰੀ ਸੰਥਿਆ ਕਰਾਈ। ਜਿਸ ਤਰ੍ਹਾਂ ਨਾਲ ਹੀ ਪਿੰਡ ਦੇ ਬੱਚੇ, ਬਜ਼ੁਰਗ, ਔਰਤਾਂ, ਹੋਰ ਵੀ ਵੀਰ ਜਿਹੜੇ ਸੀ ਉਹ ਗੁਰਬਾਣੀ ਦੀ ਸੰਥਿਆ ਲੈਣ ਲੱਗੇ। ਬੜਾ ਅੱਛਾ ਪ੍ਰਬੰਧ ਚੱਲਣ ਲੱਗਾ। ਸਾਰੇ ਹੀ ਨੇੜੇ ਤੇੜੇ ਦੇ ਪਿੰਡ ਦੇਖ ਕੇ ਇਹ ਗੱਲ ਨੂੰ ਹੈਰਾਨ ਰਹਿ ਗਏ ਸਨ, ਜੋ ਕਿ ਇੱਕ ਅੱਛੇ ਪ੍ਰਬੰਧ ਤੇ ਅੱਛੇ ਗ੍ਰੰਥੀ ਦੀ ਦੇਣ ਕਰਕੇ ਆਲੇ ਦੁਆਲੇ ਗੁਰਬਾਣੀ ਦਾ ਅੱਛਾ ਜਿਹੜਾ ਚੰਗਾ ਸੀ ਉਹ ਪ੍ਰਭਾਵ ਪੈਣ ਲੱਗਾ ਹੈ। ਤੇ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।